ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਸਾਰੇ ਦੇਸ਼ ਦੇ ਵਿੱਚ ਹੀ ਬਹੁਤ ਜ਼ਿਆਦਾ ਜਿਹੜਾ ਪੋਲਿਊਸ਼ਨ ਹੈ, ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਵਧਿਆ ਹੋਇਆ ਹੈ। ਖਾਸ ਤੌਰ ਤੇ ਦਿੱਲੀ ਦੇ ਪੋਲਿਊਸ਼ਨ ਦੀਆਂ ਤਾਂ ਦੂਰ ਤੱਕ ਧੁੰਮਾਂ ਪਈਆਂ ਹੋਈਆਂ ਨੇ। ਕੱਲ੍ਹ ਜਿਹੜੇ ਖੇਡ ਦੇ ਬਹੁਤ ਵੱਡੇ, ਜਿਹੜੇ ਫੁੱਟਬਾਲ ਦੇ ਆਈਕਨ ਮੰਨੇ ਜਾਂਦੇ ਆ ਲੋਕਾਂ 'ਚ, ਉਹ ਦਿੱਲੀ ਆਏ ਸੀਗੇ ਤੇ ਦਿੱਲੀ ਜਿਹੜਾ ਸਟੇਡੀਅਮ ਅਰੁਣ ਜੇਤਲੀ ਦੇ ਨਾਂ ਤੇ ਬਣਾਇਆ ਹੈ, ਪਹਿਲਾਂ ਉਹਦਾ ਨਾਂ ਹੋਰ ਹੁੰਦਾ ਸੀਗਾ, ਤੇ ਉਸ ਸਟੇਡੀਅਮ ਦੇ ਵਿੱਚ ਜਦੋਂ ਭੀੜ ਆਉਂਦੀ ਹੈ ਤਾਂ ਉਹ ਆਉਂਦੇ ਹੈ ਤਾਂ ਜਿਹੜੀ ਉੱਥੇ ਭੀੜ ਟਿਕਟਾਂ ਲੈ ਕੇ 1000 ਤੋਂ ਲੈ ਕੇ 50,000 ਰੁਪਏ ਦੀਆਂ ਟਿਕਟਾਂ ਲੈ ਕੇ ਪਹੁੰਚੀ ਹੋਈ ਸੀ, ਤਾਂ ਉਹ ਮੈਸੀ, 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 ਮੈਸੀ ਦੇ ਨਾਅਰੇ ਲਾਉਂਦੇ ਹੈ। ਤੇ ਪਰ ਜਦੋਂ ਮੁੱਖ ਮੰਤਰੀ ਰੇਖਾ ਗੁਪਤਾ ਉੱਥੇ ਆਉਂਦੇ ਹੈ ਤਾਂ ਉਹ AQI, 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 ਜਾਣੀ ਏਅਰ ਕੁਆਲਿਟੀ ਇੰਡੈਕਸ, ਜਾਣੀ ਹਵਾ ਦਾ ਪ੍ਰਦੂਸ਼ਣ ਵਾਲਾ ਅੰਕ ਕਿੰਨਾ ਹੈ, ਉਹਦੀ ਗੱਲ ਕਰਦੇ ਆ, ਕਿਉਂਕਿ ਲਗਾਤਾਰ ਕਈ ਦਿਨਾਂ ਤੋਂ ਪ੍ਰਦੂਸ਼ਣ ਬਹੁਤ ਖਤਰਨਾਕ ਸਥਿਤੀ 'ਚ ਹੈ, ਜਿਹਨੂੰ ਦੇਖਦਿਆਂ ਹੋਇਆਂ ਦਿੱਲੀ ਸਰਕਾਰ ਨੇ ਪ੍ਰਾਇਮਰੀ ਤੱਕ ਦੇ ਸਕੂਲਾਂ ਨੂੰ ਮਤਲਬ ਇੱਕ ਕਿਸਮ ਦਾ ਬੰਦ ਕਰ ਦਿੱਤਾ ਤੇ ਉੱਪਰਲਿਆਂ ਦੇ ਲਈ ਡਬਲ ਮੋਡ ਕਰਤਾ, ਕੁਛ ਆਨਲਾਈਨ ਕਲਾਸਾਂ ਤੇ ਕੁਛ ਦੂਜੀਆਂ ਲੱਗਣਗੀਆਂ ਤੇ ਹੋਰ ਬਹੁਤ ਸਾਰੀਆਂ ਗਤੀਵਿਧੀਆਂ ਤੇ ਰੋਕ ਲੱਗੀ ਹੈ ਪ੍ਰਦੂਸ਼ਣ ਦੇ ਕਰਕੇ। ਸੋ ਇਹ ਜਿਹੜਾ ਹੈ ਆਪਣੇ ਆਪ 'ਚ ਇਹਨਾਂ ਹਾਕਮਾਂ ਦੇ ਲਈ ਇੱਕ ਚੈਲੰਜ ਹੈ ਕਿ ਇਹ ਅਸੀਂ ਕੀ ਕਰੀਏ। ਦੂਜਾ, ਲਾਇਨਲ ਮੈਸੀ ਜਦੋਂ ਆਏ ਹੈ ਆਪਣੀ ਫਲਾਈਟ ਦੇ ਉੱਤੇ ਤਾਂ ਉੱਤੇ ਸਮੌਗ ਹੋਣ ਕਰਕੇ ਕਾਫੀ ਦੇਰ ਉਹਨਾਂ ਦੀ ਫਲਾਈਟ 3 ਘੰਟੇ ਲੇਟ ਉਤਰੀ ਹੈ ਦਿੱਲੀ ਦੇ ਵਿੱਚ। ਇਹ ਵੀ ਉਹਨਾਂ ਨੂੰ ਅਹਿਸਾਸ ਹੋਇਆ ਹੋਊਗਾ। ਸੋ ਇਸ ਦੇ ਉੱਤੇ ਸਿਰ ਜੋੜ ਕੇ ਗੱਲ ਕਰਨ ਦੀ ਬਜਾਏ ਪਾਰਲੀਮੈਂਟ ਚੱਲ ਰਿਹਾ ਹੈ, ਉੱਥੇ ਰਾਹੁਲ ਗਾਂਧੀ ਨੇ ਸੁਝਾਅ ਵੀ ਦਿੱਤਾ ਸੀ ਵੀ ਇਸ ਮਸਲੇ ਦੇ ਉੱਤੇ ਨਿੱਠ ਕੇ ਵਿਚਾਰ ਕਰੀਏ ਵੀ ਇਹਦਾ ਕੀ ਹੋ ਸਕਦਾ ਹੈ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਸਾਡਾ ਵਿਕਾਸ ਦਾ ਮਾਡਲ ਅਸੀਂ ਨੇ ਪੂੰਜੀਵਾਦੀ ਮਾਡਲ ਚੁਣਿਆ ਹੋਇਆ, ਜਿੱਥੇ ਪੂੰਜੀਪਤੀਆਂ ਨੂੰ ਅੰਨ੍ਹੇ ਮੁਨਾਫੇ ਕਮਾਉਣ ਦੀ ਇਜਾਜ਼ਤ ਹੈ, ਉੱਥੇ ਇਸ ਪ੍ਰਦੂਸ਼ਣ ਤੇ ਕਾਬੂ ਪਾਉਣ ਦੇ ਲਈ ਔਖਾ ਕੰਮ ਹੈ, ਉਸ ਤੇ ਵਿਚਾਰ ਕਰਨ ਦੀ ਲੋੜ ਹੈ। ਸਾਰੇ ਦੇਸ਼ ਵਾਸੀਆਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਇਸ ਦੇ ਜ਼ਰੀਏ। ਦੂਸਰੀ ਗੱਲ ਦੋਸਤੋ ਤੁਹਾਡੇ ਨਾਲ ਇਹ ਸਾਂਝੀ ਕਰਨੀ ਹੈ ਵੀ ਇੰਡੀਅਨ ਐਕਸਪ੍ਰੈਸ ਨੇ ਅੱਜ ਇੱਕ ਖਬਰ ਲਾਈ ਹੈ ਵੀ ਬਿਹਾਰ ਦਾ ਜਿਹੜਾ ਉੱਥੇ ਵੋਟਰ ਸੂਚੀਆਂ ਦੀ ਗਹਿਨ ਸੁਧਾਈ ਜਿਹੜੀ ਹੋਈ ਹੈ, ਉਹਦੇ ਵਿੱਚ ਜਿਹੜੇ ਲੋਕਾਂ ਦੇ ਨਾਂ ਕੱਟੇ ਗਏ ਹੈ, 68,66,000 ਲੋਕਾਂ ਦੇ ਨਾਂ ਕੱਟੇ ਗਏ ਹੈ। ਤੇ ਉਹਦੇ ਵਿੱਚ ਇੱਕ ਸੀਗਾ ਵੀ ਜਿਹੜੀ ਜਦੋਂ ਇਹ ਗਹਿਣ ਦਾ ਹੁਕਮ ਕੀਤਾ ਚੋਣ ਕਮਿਸ਼ਨ ਨੇ, ਤਾਂ ਉਹਦੇ ਵਿੱਚ ਸੀ ਵੀ ਜਿਹੜਾ ਚੋਣ ਵੋਟ ਸੂਚੀ ਨੂੰ ਬਣਾਉਣ ਵਾਲਾ ਅਧਿਕਾਰੀ ਹੈ, ਜਿਹੜਾ ਰਜਿਸਟ੍ਰੇਸ਼ਨ ਕਰਦਾ ਹੈ, ਜਿਹੜਾ ਭਾਰਤ ਜਿਹੜਾ ਰਿਪਰੈਜ਼ੈਂਟੇਸ਼ਨ ਆਫ ਪੀਪਲਸ ਐਕਟ ਹੈ, ਲੋਕ ਪ੍ਰਤੀਨਿਧਤਾ ਕਾਨੂੰਨ ਹੈ 1950 ਦਾ, ਉਹਦੇ ਅਧੀਨ ਜਿਹੜਾ ਵੋਟਰ ਸੂਚੀਆਂ ਬਣਾਉਣ ਦਾ ਅਧਿਕਾਰੀ ਹੈ, ਉਹਦੇ ਕੋਲ ਅਧਿਕਾਰ ਹੈ ਵੀ ਜੇ ਉਹਨੂੰ ਲੱਗਦਾ ਵੀ ਜੈਪਾਲ ਸਿੰਘ ਤੇ ਸ਼ੱਕ ਹੈ ਵੀ ਉਹਦੀ ਵੋਟ ਠੀਕ ਨਹੀਂ ਬਣੀ ਹੋਈ, ਤਾਂ ਉਹ ਮੈਨੂੰ ਨੋਟਿਸ ਕੱਢ ਸਕਦਾ BLO ਦੇ ਰਾਹੀਂ ਤੇ ਮੈਂ ਉਹਦਾ ਜਵਾਬ ਦੇਵਾਂ, ਉਹਦੀ ਤਸੱਲੀ ਕਰਾਵਾਂ।
ਇਸ ਤਰ੍ਹਾਂ ਨਾਲ ਲੱਖਾਂ ਨੋਟਿਸ ਜਿਹੜੇ ਹੈ, ਉਹ ਜਿਹੜੇ ਅਧਿਕਾਰੀ ਹੈ ਉਹਨਾਂ ਨੂੰ ਪਤਾ ਨਹੀਂ, ਉਹਨਾਂ ਦਾ ਜਿਹੜਾ ਕੰਪਿਊਟਰ ਹੈ ਉਹਦੇ ਲੌਗਇਨ ਦੇ ਵਿੱਚ ਪਹਿਲਾਂ ਹੀ ਭਰੇ ਭਰਾਏ ਫਾਰਮ, ਬੰਦੇ ਦਾ ਨਾਂ, ਉਹਦਾ ਐਪਿਕ ਨੰਬਰ, ਜਿਹੜਾ ਵੋਟਰ ID card ਹੈ ਨੰਬਰ, ਉਹ ਨੰਬਰ, ਕਿਹੜਾ ਬੂਥ ਹੈ ਤੇ ਕਿਹੜਾ ਪਿੰਡ ਹੈ ਤੇ ਕਿੰਨਾ ਨੰਬਰ ਵੋਟ ਹੈ ਉਹਦੀ, ਇਹ ਸਾਰਾ ਕੁਝ ਭਰਿਆ ਭਰਾਇਆ ਪਹਿਲਾਂ ਹੀ ਆਇਆ ਹੋਇਆ ਹੈ। ਤੇ ਉਹਨਾਂ ਨੇ ਉਹ ਨੋਟਿਸ BLO ਦੇ ਰਾਹੀਂ ਲੋਕਾਂ ਨੂੰ ਪਹੁੰਚਾਉਣੇ ਵੀ ਆ ਕੇ ਭਾਈ ਆਪਣੇ ਤਸੱਲੀ ਕਰਾਓ ਸਾਡੀ। ਤੇ ਇਹਦੇ ਵਿੱਚ ਪਤਾ ਲੱਗਿਆ ਵੀ ਜਿਹੜਾ RJD ਦਾ MLA ਹੈ ਉੱਥੋਂ ਸਿਵਾਨ ਹਲਕੇ ਤੋਂ, ਉਹਦਾ ਪਿੰਡ ਰਘੁਨਾਥਪੁਰ ਹੈ, ਉੱਥੇ ਉਹਦੀ ਜਿਹੜੀ ਵੋਟ ਬਣੀ ਹੋਈ ਹੈ, ਉਹਨਾਂ ਦਾ MLA Osama Shahab, ਉਹਨੂੰ ਵੀ ਇਹ ਨੋਟਿਸ ਪਹੁੰਚ ਗਿਆ। ਉਹ ਜਾਂਦਾ, ਜਾ ਕੇ ਆਪਣਾ ਦੱਸਦਾ ਵੀ ਹਾਂ ਭਾਈ ਵੀ ਮੈਂ ਤਾਂ ਦਿੱਤੇ ਹੋਏ ਆ ਕਾਗਜ਼। ਕਹਿੰਦੇ ਨਹੀਂ ਜੀ ਚਲੋ ਦੁਬਾਰਾ ਕਾਗਜ਼ ਦੇ, ਦੁਬਾਰਾ ਕਾਗਜ਼ ਦਿੱਤੇ ਗਏ। ਤੇ ਫਿਰ ਇੱਕ ਹੋਰ ਬੰਦਾ ਜਿਹੜਾ ਹੈ ਇਸੇ ਤਰ੍ਹਾਂ ਨਾਲ ਤਾਰਿਕ ਅਨਵਰ, ਉਸੇ ਪਿੰਡ ਦਾ ਹੀ, ਉਹ ਕਹਿੰਦਾ ਮੈਨੂੰ ਪਤਾ ਹੀ ਨਹੀਂ ਵੀ ਮੈਨੂੰ ਕਿਉਂ ਕਿਉਂ ਬੁਲਾਇਆ ਗਿਆ ਹੈ, ਕੋਈ ਕਾਰਨ ਨਹੀਂਗਾ, ਮੈਂ ਵੀ ਦੁਬਾਰਾ ਕਾਗਜ਼ ਦੇ ਕੇ ਆ ਗਿਆ। BLO ਜਿਹੜਾ ਦੱਸਦਾ ਇੱਕ ਕਹਿੰਦਾ ਮੈਨੂੰ 6 ਦੱਸਤੇ ਤੇ ਇਹ ਨਹੀਂ ਦੱਸਿਆ ਵੀ ਇਹਨਾਂ ਦਾ ਨੁਕਸ ਕੀ ਹੈ। ਸੋ ਇਸ ਤਰ੍ਹਾਂ ਨਾਲ ਲੱਖਾਂ ਬੰਦਿਆਂ ਨੂੰ ਇਸ ਤਰ੍ਹਾਂ ਨਾਲ ਮੌਕੇ ਤੇ ਟੰਗਿਆ ਗਿਆ। ਤੇ ਕਈਆਂ ਨੂੰ ਤਾਂ ਜਿਹੜਾ ਟਾਈਮ ਦਿੱਤਾ ਨਾ ਵੀ ਜਾ ਕੇ ਫਲਾਣੇ ਦਿਨ ਜਾ ਕੇ ਤੁਸੀਂ ਆਪਣਾ ਦਿਓ ਜਾਂ ਫਲਾਣੀ ਤਰੀਕ ਤੱਕ ਦਿਓ, ਉਸ ਤੋਂ 2 ਦਿਨ ਪਹਿਲਾਂ ਹੀ ਉਹਨਾਂ ਨੂੰ ਨੋਟਿਸ ਮਿਲਿਆ ਇਹ। ਸੋ ਇਸ ਕਿਸਮ ਦੀ ਹੇਰਾਫੇਰੀ ਜਿਹੜੀ ਹੈ ਅੱਜ ਇੰਡੀਅਨ ਐਕਸਪ੍ਰੈਸ ਨੇ ਨੰਗੀ ਕੀਤੀ ਹੈ। ਦੇਖਦੇ ਹਾਂ ਹੁਣ ਬਾਕੀ ਸੂਬਿਆਂ 'ਚ ਕਿਹੋ ਜਿਹੀਆਂ ਰਿਪੋਰਟਾਂ ਆਉਂਦੀਆਂ ਨੇ। ਦੂਸਰਾ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਗੱਲ ਵੀ ਬਿਹਾਰ ਦੇ ਮੁੱਖ ਮੰਤਰੀ ਜਿਹੜੇ 10ਵੀਂ ਵਾਰ ਬਣੇ ਆ ਨਿਤੀਸ਼ ਕੁਮਾਰ, ਉਹ ਕੱਲ ਉੱਥੇ 1283 ਆਯੂਸ਼ ਡਾਕਟਰ ਜਿਹੜੇ ਆਯੁਰਵੈਦਿਕ, ਯੋਗਾ, ਹੋਮਿਓਪੈਥੀ, ਸਿੱਧ, ਯੂਨਾਨੀ, ਇਸ ਜਿਹੜੀ ਸਾਡੀ ਐਲੋਪੈਥੀ ਤੋਂ ਵੱਖਰੀਆਂ ਜਿਹੜੀਆਂ ਪੈਥੀਜ਼ ਹੈ, ਉਹਨਾਂ ਦੇ ਵਿੱਚ ਜਿਨ੍ਹਾਂ ਲੋਕਾਂ ਦੀਆਂ ਡਿਗਰੀਆਂ ਨੇ, ਉਹਨਾਂ ਦੀ ਸਿਲੈਕਸ਼ਨ ਤੋਂ ਬਾਅਦ ਉਹਨਾਂ ਨੂੰ ਜਿਹੜੇ ਨਿਯੁਕਤੀ ਪੱਤਰ ਦੇ ਰਹੇ ਸੀ। ਜਦੋਂ ਇੱਕ ਲੜਕੀ ਡਾਕਟਰ ਜਿਹੜੀ ਹੈ ਉਹ ਨੁਸਰਤ ਪ੍ਰਵੀਨ, ਉਹ ਆਪਣਾ ਨਿਯੁਕਤੀ ਪੱਤਰ ਲੈਣ ਆਈ ਤਾਂ ਉਹਨੂੰ ਜਿੱਥੇ ਇੱਕ ਨਿਯੁਕਤੀ ਪੱਤਰ ਦਿੱਤਾ, ਉੱਥੇ ਜਿਹੜਾ ਨਿਤੀਸ਼ ਕੁਮਾਰ ਜੀ ਖੜੇ ਆ, ਉਹਨਾਂ ਦਾ ਡਿਪਟੀ ਮੁੱਖ ਮੰਤਰੀ ਸਮਰਾਟ ਚੌਧਰੀ ਖੜਾ ਹੈ, ਹੈਲਥ ਮਿਨਿਸਟਰ ਖੜਾ ਹੈ ਤੇ ਨਾਲ ਪ੍ਰਿੰਸੀਪਲ ਸੈਕਟਰੀ ਖੜਾ ਹੈ। ਤੇ ਉਹ ਉਸ ਕੁੜੀ ਦਾ ਜਿਹੜਾ ਹਿਜਾਬ ਹੈ ਉਹਨੇ ਮੂੰਹ ਤੇ ਲਿਆ ਹੋਇਆ, ਕਿਉਂਕਿ ਮੁਸਲਮ ਕੁੜੀ ਹੈ, ਉਹ ਹਿਜਾਬ ਪਹਿਨਦੀ ਹੈ, ਉਸ ਦਾ ਹਿਜਾਬ ਖਿੱਚ ਕੇ ਥੱਲੇ ਕਰ ਦਿੱਤਾ। ਇਸ ਹਰਕਤ ਦੇ ਲਈ ਉਹਦੀ ਤੋਏ ਤੋਏ ਹੋ ਰਹੀ ਹੈ। ਪਹਿਲਾਂ ਵੀ ਉਹਨੇ ਕਈ ਵਾਰ ਅਜਿਹਾ ਕੁਝ ਕੀਤਾ ਹੈ ਤੇ ਹਰ ਵਾਰ ਰੌਲਾ ਪੈਂਦਾ, ਚੁੱਪ ਹੋ ਜਾਂਦਾ ਹੈ। ਪਰ ਇਹ ਗੱਲ ਜਿਹੜੀ ਹੈ ਇਹਨੂੰ ਦੋ ਪੱਖ ਤੋਂ, ਨੰਬਰ 1 ਕਿ ਜਿਹੜੀ ਵੀ ਕੋਈ ਔਰਤ ਚਾਹੇ ਘੁੰਡ ਦੇ ਰਾਹੀਂ ਕਿਸੇ ਹੋਰ ਤਰੀਕੇ ਰਾਹੀਂ ਆਪਣਾ ਚਿਹਰਾ ਨਹੀਂ ਦਿਖਾਉਣਾ ਚਾਹੁੰਦੀ, ਉਸ ਨੂੰ ਕੋਈ ਬੰਦਾ ਧੱਕੇ ਨਾਲ ਉਹਦਾ ਚਿਹਰਾ ਦੇਖੇ, ਇਹ ਉਸ ਔਰਤ ਦੀ ਅਸਮਤ ਦੇ ਖਿਲਾਫ ਅਟੈਕ ਹੈ ਉਸ ਬੰਦੇ ਦਾ। ਸੋ ਅਸੀਂ ਉਹਦੀ ਨਿੰਦਿਆ ਕਰਦੇ ਹਾਂ ਮੁੱਖ ਮੰਤਰੀ ਦੀ, ਤੇ ਉਹਦੇ ਤੇ ਐਕਸ਼ਨ ਹੋਣਾ ਚਾਹੀਦਾ ਇਸ ਗੱਲ ਲਈ। ਦੂਜਾ, ਕਿਸੇ ਵੀ ਧਾਰਮਿਕ ਫਿਰਕੇ ਦਾ ਜੋ ਪਹਿਰਾਵਾ ਹੈਗਾ ਉਹ, ਜਾਂ ਉਹ ਜਿਹੜਾ ਉਹਨਾਂ ਨੂੰ ਚੰਗਾ ਲੱਗਦਾ ਉਹ ਪਹਿਨਦੇ ਆ ਆਪਣੇ ਧਾਰਮਿਕ ਪਹਿਰਾਵੇ ਵਜੋਂ, ਤੇ ਉਹ ਉਹਨਾਂ ਨੂੰ ਆਗਿਆ ਹੈ। ਉਹਨਾਂ ਨੂੰ ਕੋਈ ਬੰਦਾ ਜਦੋਂ ਧੱਕੇ ਨਾਲ ਇਹ ਕਰੂਗਾ ਤਾਂ ਗਲਤ ਹੈ। ਸਾਡੀਆਂ ਬਹੁਤ ਸਾਰੀਆਂ ਜਿਹੜੀਆਂ ਸਿੱਖ ਕੁੜੀਆਂ ਨੇ ਉਹ ਕੇਸਕੀ ਬੰਨ੍ਹਦੀਆਂ ਨੇ, ਬਹੁਤ ਸਾਰੀਆਂ ਨਹੀਂ ਬੰਨ੍ਹਦੀਆਂ। ਹੁਣ ਜਿਹੜੀਆਂ ਬੰਨ੍ਹਦੀਆਂ ਨੇ ਉਹਨਾਂ ਨੂੰ ਕੋਈ ਜਿਹੜੀਆਂ ਨਹੀਂ ਬੰਨ੍ਹਦੀਆਂ ਜਾਂ ਕੋਈ ਹੋਰ ਬੰਦਾ ਉਹਨਾਂ ਦੀ ਕੇਸਕੀ ਉਤਾਰ ਕੇ ਕਹੇ, ਇਹ ਤਾਂ ਰੌਲਾ ਪੈ ਜੂ ਫੁੱਲ। ਸੋ ਇਸ ਕਰਕੇ ਜਿਹੜੀ ਇੱਕ ਮਾਨਸਿਕਤਾ ਬਣੀ ਹੋਈ ਹੈ ਔਰਤਾਂ ਦੇ ਵਿਰੁੱਧ, ਮੁਸਲਮਾਨਾਂ ਦੇ ਵਿਰੁੱਧ, ਕਿ ਪਿੱਛੇ ਵੀ ਹੁੰਦਾ ਰਿਹਾ ਵੀ ਜਦੋਂ ਵੋਟਾਂ ਪਾਉਣ ਆਉਂਦੀਆਂ ਨੇ ਜਿਹੜੀਆਂ ਬੁਰਕੇ ਵਾਲੀਆਂ ਔਰਤਾਂ ਨੇ ਉਹਨਾਂ ਦਾ ਬੁਰਕਾ ਉਤਾਰ ਕੇ ਦੇਖਿਆ ਜਾਵੇ। ਕੱਲ੍ਹ ਨੂੰ ਫਿਰ ਆਪਾਂ ਇਹ ਵੀ ਹੋ ਜੂ ਵੀ ਜਿਹੜੀਆਂ ਘੁੰਡ ਚੱਕ ਕੱਢ ਕੇ ਆਉਂਦੀਆਂ ਨੇ ਬਹੁਤ ਸਾਰੀਆਂ ਸਾਡੇ ਰਾਜਸਥਾਨ ਤੋਂ ਹੋਰ, ਸਾਡਾ ਸਮਾਜ ਹੈ ਇਹ, ਇਹਦੇ 'ਚ ਬਹੁਤ ਰੰਗ ਨੇ, ਤੇ ਉਹ ਉਹਨਾਂ ਦੇ ਕੋਈ ਕਿਸੇ ਨੂੰ ਕੀ ਅਧਿਕਾਰ ਨੇ ਕਿ ਉਹਨਾਂ ਦੇ ਘੁੰਡ ਚੁਕਾ ਚੁਕਾ ਕੇ ਦੇਖੇ ਕੋਈ? ਇਹ ਬਹੁਤ ਹੀ ਗਲਤ, ਸ਼ਰਮਨਾਕ ਹਰਕਤ ਹੈ ਉਸ ਦੀ। ਅਗਲੀ ਗੱਲ ਦੋਸਤੋ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਬਰਿੰਦਾਵਨ ਦਾ ਬਾਂਕੇ ਬਿਹਾਰੀ ਮੰਦਿਰ ਹੈ, ਉਹਦੇ ਬਾਰੇ 'ਚ ਇੱਕ ਮਸਲਾ ਆਇਆ। ਪਹਿਲਾਂ ਵੀ ਮਸਲਾ ਆਇਆ ਸੀਗਾ, ਉਹਦੇ ਵਿੱਚ ਇੱਕ ਟਰਸਟ ਦਾ ਆਰਡੀਨੈਂਸ 2025 ਜਾਰੀ ਹੋਇਆ ਸੀ, ਉਸ ਦੇ ਉੱਤੇ ਸਟੇ ਲਾ ਦਿੱਤੀ ਸੀ ਵੀ ਇੱਕ 14 ਮੈਂਬਰੀ ਪ੍ਰਬੰਧਕੀ ਕਮੇਟੀ ਬਣਾਤੀ ਸੀਗੀ ਇਲਾਹਾਬਾਦ ਹਾਈ ਕੋਰਟ ਦੇ ਰਿਟਾਇਰਡ ਜੱਜ ਜਿਹੜੇ ਹੈ ਅਸ਼ੋਕ ਕੁਮਾਰ ਦੇ ਤਹਿਤ, ਵੀ ਤਾਂ ਕਿ ਉਹ ਮੰਦਿਰ ਦੀ ਨਿਗਰਾਨੀ ਕਰਨ ਅੰਦਰ ਵੀ ਤੇ ਬਾਹਰ ਵੀ। ਤੇ ਇਹਦੇ ਬਾਵਜੂਦ ਹੁਣ ਉੱਥੇ ਜਿਹੜੀ ਇੱਕ ਪ੍ਰਥਾ ਚੱਲਦੀ ਹੈ ਵੀ ਜਦੋਂ ਜੋ ਉਹਨਾਂ ਦੀ ਮਾਨਤਾ ਹੈ, ਧਾਰਮਿਕ ਮਾਨਤਾ, ਕੋਈ ਹੋਰ ਬੰਦਾ ਉਹਨੂੰ ਮੰਨੇ ਨਾ ਮੰਨੇ ਵੱਖਰੀ ਗੱਲ, ਜਿਹੜੀ ਉਹਨਾਂ ਦੀ ਮਾਨਤਾ ਇਹ ਹੈ ਵੀ ਜਦੋਂ ਜਿਹੜੇ ਉੱਥੇ ਦੇਵਤਾ ਜੀ ਬੈਠੇ ਹੈ ਮੰਦਿਰ ਦੇ ਵਿੱਚ, ਉਹਨਾਂ ਦੀ ਜਿਹੜੀ ਇੱਕ ਸੌਣ ਦਾ ਸਮਾਂ ਹੈਗਾ, ਇੱਕ ਜਾਗਣ ਦਾ ਸਮਾਂ ਹੈ। ਉਹਨਾਂ ਦੇ ਜਾਗਣ ਦੇ ਸਮੇਂ ਤੋਂ ਪਹਿਲਾਂ ਤੇ ਸੌਣ ਦੇ ਸਮੇਂ ਤੋਂ ਬਾਅਦ ਕਿਸੇ ਨੂੰ ਵੀ ਦਰਸ਼ਨ ਨਹੀਂ ਕਰਾਏ ਜਾਂਦੇ। ਪਰ ਕੁਛ ਜਿਹੜੇ ਅਮੀਰ ਲੋਕ ਹੈ ਵੱਡੇ, ਉਹ ਆਪਣੇ ਪੈਸੇ ਦੇ ਜ਼ੋਰ ਤੇ ਉਹਨਾਂ ਨੇ ਇਹ ਨਿਯਮ ਬਣਾ ਲਿਆ ਵੀ ਅਸੀਂ ਜਦੋਂ ਲੋਕਾਂ ਦੀਆਂ ਭੀੜਾਂ ਲੱਗੀਆਂ ਹੋਈਆਂ ਨੇ ਉਦੋਂ ਭੀੜ 'ਚ ਖੜ੍ਹਨ ਦੀ ਬਜਾਏ ਅਸੀਂ ਜਾਵਾਂਗੇ, ਖੁੱਲ੍ਹੇ ਦਰਸ਼ਨ ਕਰ ਆਵਾਂਗੇ। ਉਹਦੀ ਟਿਕਟਾਂ ਲਾਤੀਆਂ ਵੱਡੀਆਂ ਸਾਰੀਆਂ। ਸੁਪਰੀਮ ਕੋਰਟ ਨੇ ਜ਼ਬਾਨੀ ਇਸ ਗੱਲ ਦੇ ਉੱਤੇ ਕੀਤਾ ਹੈ ਵੀ ਇਹ ਜਿਹੜਾ ਸਾਰਾ ਕੁਛ ਇਹ ਧਾਰਮਿਕਤਾ ਨਾਲ ਵੀ ਖਿਲਵਾੜ ਹੈ ਤੇ ਆਪਣੀ ਜਿਹੜੀ ਅਮੀਰੀ ਹੈ ਉਹਦਾ ਵੀ ਦਿਖਾਵਾ ਹੈ, ਤੇ ਇਹ ਬੰਦ ਹੋਣੀਆਂ ਚਾਹੀਦੀਆਂ ਨੇ ਅਜਿਹੀਆਂ ਰਵਾਇਤਾਂ। ਤੇ ਇਹ ਜਿਹੜੀ ਸਪੈਸ਼ਲ ਪੂਜਾ ਹੋ ਰਹੀ ਹੈ, ਸਪੈਸ਼ਲ ਦਰਸ਼ਨ ਕਰਾਏ ਜਾ ਰਹੇ ਹੈ, ਇਹ ਬਿਲਕੁਲ ਹੀ ਗਲਤ ਹੈ। ਸੋ ਇਹ ਅਸੀਂ ਸਮਝਦੇ ਹਾਂ ਵੀ ਧਾਰਮਿਕ ਵਿਗਾੜ ਨੇ ਇਹ ਜਿਹੜੇ, ਜੋ ਉਹਨਾਂ ਦੀਆਂ ਰਵਾਇਤਾਂ ਨੇ ਉਹ ਠੀਕ ਨੇ, ਗਲਤ ਨੇ, ਲੌਜਿਕ ਹੈ ਨਹੀਂ ਹੈ, ਵੱਖਰੀ ਗੱਲ। ਜਿਹੜੀ ਆਹ ਜਿਹੜੇ ਵਿਗਾੜ ਨੇ ਉਹਨਾਂ ਦੇ ਆਪ ਦੇ ਮੁਤਾਬਕ ਜਿਹੜੇ ਲੋਕ ਦਰਸ਼ਨ ਕਰਨ ਜਾਂਦੇ ਆ ਉਹ ਵੀ ਇਸੇ ਕਰਕੇ ਹੀ ਜਾਂਦੇ ਆ, ਤੇ ਇਸ ਕਰਕੇ ਉਹ ਕੋਈ ਲੌਜੀਕਲ ਤਾਂ ਜਾਂਦੇ ਨਹੀਂਗੇ। ਸੋ ਇਸ ਕਰਕੇ ਇਹ ਵੀ ਇੱਕ ਬਹੁਤ ਵੱਡਾ ਵਿਗਾੜ ਹੈ, ਇਹਦੇ ਤੇ ਮਾਨਯੋਗ ਸੁਪਰੀਮ ਕੋਰਟ ਨੇ ਉਂਗਲ ਧਰੀ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਹੈ ਕਿ ਭਾਰਤੀ ਕਿਸਾਨ ਸੰਘ, ਜਿਹੜਾ ਭਾਰਤੀ ਜਨਤਾ ਪਾਰਟੀ ਦਾ ਜਾਂ RSS ਦਾ ਇੱਕ ਵਿੰਗ ਹੈ ਕਿਸਾਨਾਂ ਦੇ ਵਿੱਚ, ਉਹਨਾਂ ਨੇ ਜਿਹੜਾ ਕੁੰਭ ਮੇਲਾ ਲੱਗਣਾ ਹੈਗਾ ਉੱਥੇ ਉਜੈਨ ਦੇ ਵਿੱਚ, ਉਸ ਮੇਲੇ ਦੇ ਲਈ ਸਰਕਾਰ ਨੇ ਇੱਕ ਬਣਾਈ ਸੀਗੀ ਪ੍ਰਪੋਜ਼ਲ ਵੀ ਅਸੀਂ ਲੈਂਡ ਪੂਲਿੰਗ ਕਰਾਂਗੇ ਵਾਹਵਾ ਵੱਡੀ ਉਹਦੀ ਜ਼ਮੀਨ ਦੀ, ਤੇ ਉੱਥੇ ਬਹੁਤ ਸਾਰੀਆਂ ਚੀਜ਼ਾਂ ਕੰਸਟਰਕਟ ਕਰਾਂਗੇ ਤੇ ਉਹਦਾ ਕੁਝ ਹਿੱਸਾ ਲੋਕਾਂ ਨੂੰ ਦੇਵਾਂਗੇ ਵਗੈਰਾ, ਜਿਵੇਂ ਲੈਂਡ ਪੂਲਿੰਗ ਪਾਲਿਸੀ ਸਾਡੇ ਪੰਜਾਬ 'ਚ ਵੀ ਆਈ ਸੀ। ਉਦੋਂ ਇਹਦਾ ਬੜਾ ਰੌਲਾ ਪਿਆ, ਰੌਲਾ ਪਿਆ ਤਾਂ ਸਰਕਾਰ ਕਹਿੰਦੀ ਵੀ ਨਹੀਂ ਕਰਦੇ ਲੈਂਡ ਪੂਲਿੰਗ। ਪਰ ਉਹਨਾਂ ਨੇ ਹੁਣ ਇਹ ਕਿਹਾ ਭਾਰਤੀ ਕਿਸਾਨ ਸੰਘ ਨੇ ਵੀ ਤੁਸੀਂ ਸਾਨੂੰ ਕਿਹਾ ਸੀ ਵੀ ਅਸੀਂ ਵਾਪਸ ਲੈ ਲਾਂਗੇ, ਤੇ ਤੁਸੀਂ ਹੁਕਮ ਵਾਪਸ ਨਹੀਂ ਲਿਆ ਹਾਲੇ ਤੱਕ, ਲਿਖਤੀ ਤੌਰ ਤੇ ਜ਼ਬਾਨੀ ਕਹਿ ਦਿੱਤਾ ਸਾਨੂੰ। ਜੇ ਤੁਸੀਂ ਨਾ ਲਿਆ ਤਾਂ 26 ਤਰੀਕ ਨੂੰ ਅਸੀਂ ਉੱਥੇ ਡੇਰਾ ਡਾਲੋ, ਘੇਰਾ ਡਾਲੋ ਕਰਾਂਗੇ। RSS ਦੀ ਜਥੇਬੰਦੀ, BJP ਦੀ ਜਥੇਬੰਦੀ, BJP ਦੀ ਸਰਕਾਰ ਦੇ ਕੀਤੇ ਹੋਏ ਵਾਅਦੇ ਨੂੰ ਲਾਗੂ ਕਰਾਉਣ ਲਈ ਮੈਦਾਨ 'ਚ ਉਤਰ ਰਹੀ ਹੈ। ਸੋ ਇਹ ਇਹਨਾਂ ਸਰਕਾਰਾਂ ਦਾ ਮੰਦੜਾ ਹਾਲ ਹੈ। ਲਾਸਟ ਗੱਲ ਦੋਸਤੋ, ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਹਾਲਤ ਬਹੁਤ ਮਾੜੀ ਹੈ, ਹਰ ਰੋਜ਼ ਕੋਈ ਕੁਛ ਨਾ ਕੁਛ ਹੁੰਦਾ ਰਹਿੰਦਾ ਹੈ। ਕੱਲ੍ਹ ਵੀ ਇੱਕ ਜਿਹੜੇ ਕਬੱਡੀ ਪ੍ਰਮੋਟਰ ਨੇ ਬਹੁਤ ਮਸ਼ਹੂਰ ਰਾਣਾ ਬਲਾਚੌਰੀ, ਉਹਨਾਂ ਦਾ ਦਿਨੇ ਦਿਹਾੜੇ ਕਤਲ ਕਰ ਦਿੱਤਾ ਗਿਆ। ਇਹ ਬਹੁਤ ਗੰਭੀਰ ਵਿਸ਼ਾ ਹੈਗਾ। ਪੰਜਾਬ ਸਰਕਾਰ ਇਸ ਗੱਲ ਦੇ ਉੱਤੇ ਅਵੇਸਲੀ ਹੈ, ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨ 'ਚ ਫੇਲ ਹੋ ਰਹੀ ਹੈ। ਇਹ ਵੀ ਗੰਭੀਰ ਮੁੱਦਾ ਹੈਗਾ ਤੇ ਪੰਜਾਬ ਸਰਕਾਰ ਨੂੰ ਇਸ ਨੂੰ ਕੰਟਰੋਲ ਕਰਨਾ ਚਾਹੀਦਾ ਹੈ। ਲਾਸਟ ਗੱਲ, ਮਨਰੇਗਾ ਦਾ ਨਾਂ ਬਦਲ ਕੇ ਹੋਰ ਕਰ ਦਿੱਤਾ, ਉਹਦੇ 'ਚ ਕੀ ਕੀ ਤਬਦੀਲੀਆਂ ਨੇ ਸਾਡੇ ਅੱਜ ਦੇ ਸਪੈਸ਼ਲ ਪ੍ਰੋਗਰਾਮ 'ਚ ਤੁਸੀਂ ਦੇਖ ਸਕਦੇ ਹੋ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।